ਕਿਹਾ ਜਾਂਦਾ ਹੈ ਕਿ ਪੰਜ ਤੱਤ ਮਿਲ ਕੇ ਧਰਤੀ ਬਣੀ ਹੈ। ਇਹ ਪੰਜ ਤੱਤ ਹਨ ਜਲ, ਹਵਾ, ਅੱਗ, ਧਰਤੀ ਅਤੇ ਆਕਾਸ਼। ਇਹਨਾਂ ਪੰਜਾਂ ਤੱਤਾਂ ਵਿੱਚੋਂ ਅੱਗ ਹੀ ਇੱਕ ਐਸਾ ਤੱਤ ਹੈ ਜੋ ਅਦ੍ਰਿਸ਼ ਰੂਪ ਦੇ ਵਿੱਚ ਰਹਿਣ ਦੇ ਬਾਵਜੂਦ ਦ੍ਰਿਸ਼ਮਾਨ ਵੀ ਹੈ। ਇਸ ਨੂੰ ਵੇਖਿਆ ਵੀ ਜਾ ਸਕਦਾ ਹੈ ਤੇ ਮਹਿਸੂਸ ਵੀ ਕੀਤਾ ਜਾ ਸਕਦਾ ਹੈ। ਲੱਖਾਂ ਸਾਲ ਪਹਿਲਾਂ ਮਨੁੱਖ ਨੇ ਸ਼ੁਰੂਆਤ ਵਿੱਚ ਪੱਥਰ ਤੇ ਲੱਕੜੀ ਤੋਂ ਅੱਗ ਪੈਦਾ ਕਰਨਾ ਸਿੱਖਿਆ। ਅੱਗ ਖਤਰਨਾਕ ਜ਼ਰੂਰ ਹੈ, ਪਰ ਅੱਗ ਨੇ ਮਨੁੱਖ ਨੂੰ ਕੜਾਕੇ ਦੀ ਠੰਡ ਅਤੇ ਜੰਗਲੀ ਜਾਨਵਰਾਂ ਤੋਂ ਬਚਾਇਆ। ਅੱਗ ਦੇ ਕਾਰਨ ਹੀ ਇਨਸਾਨ ਨੇ ਭੋਜਨ ਪਕਾ ਕੇ ਖਾਣਾ ਸਿੱਖਿਆ। ਧਰਤੀ ਤੇ ਗੈਰ ਜ਼ਰੂਰੀ ਅੱਗਾਂ ਲੱਗਣ ਜਾਂ ਲਗਾਉਣ ਨਾਲ ਜਲਵਾਯੂ ਤੇ ਸਾਡੇ ਆਲੇ ਦੁਆਲੇ ਦੇ ਵਾਤਾਵਰਨ ਨੂੰ ਨੁਕਸਾਨ ਪਹੁੰਚ ਰਿਹਾ ਹੈ, ਜਿਵੇਂ ਕਿ ਪਰਾਲੀ ਨੂੰ ਜਾਂ ਜੰਗਲਾਂ ਵਿੱਚ ਅੱਗ ਲਗਾਉਣਾ। ਇਹ ਮਨੁੱਖ ਦੀ ਸਿਹਤ ਲਈ ਵੀ ਬਹੁਤ ਹਾਨੀਕਾਰਕ ਹੈ। ਜਦੋਂ ਕਿਸੇ ਦੇ ਘਰ, ਦਫ਼ਤਰ, ਫੈਕਟਰੀ ਜਾਂ ਜੰਗਲ ਵਿੱਚ ਅੱਗ ਲੱਗਦੀ ਹੈ, ਤਾਂ ਸਭ ਤੋਂ ਪਹਿਲਾਂ ਲੋਕਾਂ ਨੂੰ ਬਚਾਉਣ ਲਈ ਫਾਇਰ ਬ੍ਰਿਗੇਡ ਜਾਂ ਅੱਗ ਬੁਝਾਊ ਯੰਤਰਾਂ ਦਾ ਪ੍ਰਯੋਗ ਕਰਨਾ ਚਾਹੀਦਾ ਹੈ, ਤਾਂ ਕਿ ਜਿਸ ਜਗ੍ਹਾ ਅੱਗ ਲੱਗੀ ਹੈ, ਉੱਥੋਂ ਦੇ ਲੋਕ ਸੁਚੇਤ ਹੋ ਜਾਣ ਤੇ ਉਸ ਜਗ੍ਹਾ ਨੂੰ ਛੱਡ ਕੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਣ।
14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਫਾਇਰ ਵੀਕ ਜੋ ਫਾਇਰ ਬ੍ਰਿਗੇਡ ਦੀਆਂ ਟੀਮਾਂ ਮਨਾ ਰਹੀਆਂ ਨੇ। ਅਸੀਂ ਫਾਇਰ ਵੀਕ ਕਿਉਂ ਮਨਾ ਰਹੇ ਹਾਂ? 1944 ਦੇ ਵਿੱਚ ਇੱਕ ਵਿਕਟੋਰੀਆ ਬੰਦਰਗਾਹ ਦੇ ਉੱਤੇ ਜਹਾਜ਼ ਜੋ ਸ਼ਿਪ ਸੀ, ਉਹ ਡਿਸਟਰੋਏ ਹੋ ਗਿਆ ਸੀ। ਉਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉਸ ਦੇ ਵਿੱਚ 66 ਕਰਮਚਾਰੀ ਫਾਇਰ ਦੇ ਜਿਹੜੇ ਉਹ ਇਸ ਵਿੱਚ ਸ਼ਹੀਦ ਹੋ ਗਏ ਸੀ। ਉਸ ਦੇ ਨਾਲ ਜਹਾਜ਼ ਦੇ ਵਿੱਚ ਜਿਹੜੇ ਫਾਇਰ ਦਾ ਅਮਲਾ ਸੀ, ਉਸ ਦੇ ਵਿੱਚੋਂ ਪੰਜ ਆਦਮੀ ਵੀ ਡਿਸਟਰੋਏ ਹੋ ਗਏ, ਸ਼ਹੀਦ ਹੋ ਗਏ। ਅਸੀਂ 14 ਅਪ੍ਰੈਲ ਤੋਂ 20 ਅਪ੍ਰੈਲ ਤੱਕ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਪ੍ਰੋਗਰਾਮ ਹਰ ਸਾਲ ਗੌਰਮੈਂਟ ਦੀਆਂ ਹਦਾਇਤਾਂ ਅਨੁਸਾਰ ਮਨਾ ਰਹੇ ਹਾਂ। ਇਹ ਇੰਡੀਆ ਗੌਰਮੈਂਟ ਅਤੇ ਸਟੇਟ ਗੌਰਮੈਂਟਾਂ ਦਾ ਪ੍ਰੋਗਰਾਮ ਹੁੰਦਾ ਹੈ, ਜਿਸ ਵਿੱਚ ਅਸੀਂ ਵੱਖ-ਵੱਖ ਥਾਵਾਂ 'ਤੇ ਜਾ ਕੇ ਅਵੇਅਰਨੈਸ ਪ੍ਰੋਗਰਾਮ ਕਰਦੇ ਹਾਂ, ਜਿਸ ਵਿੱਚ ਮੌਕ ਡਰਿੱਲਾਂ ਦੇ ਵਿੱਚ ਸਾਰੇ ਪਬਲਿਕ ਨੂੰ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਅੱਗ ਦੀ ਦੁਰਵਰਤੋਂ ਨਾ ਹੋਵੇ, ਅੱਗ ਤੋਂ ਬਚਾਓ ਕਿੱਦਾਂ ਕਰਨਾ ਹੈਗਾ।
ਸੋ ਅੱਜ ਮੈਂ ਔਰ ਮੇਰੇ ਨਾਲ ਮੇਰੇ ਸਾਥੀ, ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਔਰ ਸਾਡੇ ਪਾਰਸ਼ਦ ਢਾਲ ਸਾਹਿਬ, ਪਾਰਸ਼ਦ ਜਤਨ ਗੁਲਾਟੀ ਜੀ, ਔਰ ਅੱਜ ਅਸੀਂ ਇੱਥੇ ਜਿਹੜੀ ਫਾਇਰ ਬ੍ਰਿਗੇਡ ਸਾਡਾ ਇੱਥੇ ਆਫਿਸ ਆ, ਇਹਦੇ ਵਿੱਚ ਅੱਜ ਵਿਜ਼ਿਟ ਕੀਤਾ ਹੈ ਔਰ ਫਾਇਰ ਵੀਕ ਅਸੀਂ ਅੱਜ ਮਨਾ ਰਹੇ ਹਾਂ ਔਰ ਜਨਤਾ ਨੂੰ ਜਿਹੜਾ ਜਾਗਰੂਕ ਕਰਨਾ। ਔਰ ਅੱਜ ਬੜਾ ਹੀ ਅੱਛਾ ਲੱਗਾ ਇਸ ਜਗ੍ਹਾ ਤੇ ਇੱਥੇ ਆ ਕੇ ਔਰ ਮੈਂ ਅੱਜ ਸਾਰੇ ਹੀ ਇਕਵਿਪਮੈਂਟਸ ਦੇਖੇ ਔਰ ਜਿਹੜੇ ਵਹੀਕਲਸ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਕੋਲ ਹੈ, ਫਾਇਰ ਸੇਫਟੀ ਦੇ ਜਿਹੜੇ ਇਹਨਾਂ ਕੋਲ ਮਸ਼ੀਨਰੀ ਹੈ ਔਰ ਕਾਫੀ ਸਾਰੇ ਇਕਵਿਪਮੈਂਟਸ ਜਿਹੜੇ ਮੈਂ ਦੇਖ ਰਿਹਾ, ਵਰਲਡ ਕਲਾਸ ਮਸ਼ੀਨਰੀ, ਜੇ ਕਿਤੇ ਬਹੁਤ ਜ਼ਿਆਦਾ ਕਿਤੇ ਕੋਈ ਦਿੱਕਤ ਆਵੇ ਤੇ ਹਰ ਤਰੀਕੇ ਦੇ ਜਿਹੜੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਫੇਸ ਕਰਨ ਦੀ ਜਿਹੜੀ ਮਸ਼ੀਨਰੀ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਕੋਲ ਹੈ।
ਫਾਇਰ ਫਾਈਟਰ ਬਾਰੇ ਜ਼ਰੂਰੀ ਗੱਲਾਂ। ਫਾਇਰ ਫਾਈਟਰਸ ਅੱਗ ਨਾਲ ਸੰਬੰਧਿਤ ਦੁਰਘਟਨਾਵਾਂ ਤੋਂ ਸਾਡੀ ਰੱਖਿਆ ਕਰਦੇ ਨੇ।
ਇਹ ਫਾਇਰ ਬ੍ਰਿਗੇਡ ਦੇ ਵਿੱਚ ਇੱਕ ਲਾਈਟ ਟਾਵਰ ਦਾ ਕੰਮ ਹੈ ਕਰਦੇ ਆ। ਜਿੱਥੇ ਵੀ ਕਿਤੇ ਹਨੇਰੇ ਵਿੱਚ ਰੈਸਕਿਊ ਕਾਲ ਹੋ ਜਾਂਦੀ ਹੈ ਤੇ ਉੱਥੇ ਇਹਨੂੰ ਵਰਤਦੇ ਆ। ਇਹ ਰਾਤ ਨੂੰ 10 ਮੀਟਰ ਦੇ ਏਰੀਏ ਦੇ ਵਿੱਚ ਆਪਣੀ ਲਾਈਟ ਪੂਰੀ ਕਰਕੇ ਅਸੀਂ ਲਾਈਟ ਦਾ ਕੰਮ ਇਹਦੇ ਕੋਲ ਲੈਂਦੇ ਹਾਂ। ਸਾਨੂੰ ਕਿਸੇ ਐਮਰਜੈਂਸੀ ਕੰਮ ਵਿੱਚ ਜਿੱਥੇ ਬਿਜਲੀ ਦੀ ਪੂਰਤੀ ਨਹੀਂ ਹੁੰਦੀ, ਚਾਹੇ ਕੋਈ ਜਨਰੇਟਰ ਸੈੱਟ ਨਹੀਂ ਹੁੰਦਾ, ਅਸੀਂ ਇਹ ਪੋਰਟੇਬਲ ਲਾਈਟ ਟਾਵਰ ਖੜ ਕੇ ਉਹਦੇ ਨਾਲ ਅਸੀਂ ਆਪਣਾ ਕੰਮ ਕਰਨ ਦੇ ਵਿੱਚ ਸਹਾਇਤਾ ਮਿਲਦੀ ਹੈਗੀ। ਇਹ ਮੇਰੇ ਕੋਲ ਹੈ ਵਿਕਟਮ ਲੋਕੇਸ਼ਨ ਕੈਮਰਾ, ਜੋ ਆਧੁਨਿਕ ਤਕਨੀਕ ਦਾ ਬਣਿਆ ਹੋਇਆ ਹੈ। ਇਸ ਦੇ ਨਾਲ ਅਸੀਂ ਜੋ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਤੇ ਉਸ ਦੇ ਵਿੱਚੋਂ ਵਿਕਟਮ ਨੂੰ ਲੱਭਣ ਵਿੱਚ ਮਦਦ ਕਰਦਾ ਹੈ। ਇਸ 'ਤੇ ਬਹੁਤ ਜ਼ਿਆਦਾ ਫੰਕਸ਼ਨ ਹੈ। ਇਸ ਨੂੰ ਐਕਸਟੈਂਸ਼ਨ ਵੀ ਕੀਤਾ ਜਾ ਸਕਦਾ। ਇਸ ਨੂੰ ਖੂਹ ਦੇ ਵਿੱਚ ਵੀ, ਬਿਲਡਿੰਗ ਦੇ ਉੱਪਰ ਵੀ, ਨੀਚੇ ਵੀ, 90 ਡਿਗਰੀ ਤੱਕ ਟਰਨ ਕਰਕੇ ਵੀ ਅਸੀਂ ਵਿਕਟਮ ਨੂੰ ਦੇਖ ਸਕਦੇ ਹਾਂ। ਇਸ ਦਾ ਇੱਕ ਬਹੁਤ ਜ਼ਿਆਦਾ ਉਪਯੋਗ ਹੈ। ਜਿਸ ਤਰ੍ਹਾਂ ਬਿਲਡਿੰਗ ਕਲੈਪਸ, ਉਸ ਵਿੱਚ ਹੋਲ ਕਰਕੇ ਇਸ ਨੂੰ ਬਿਲਡਿੰਗ ਦੀ ਛੱਤ ਦੇ ਵਿੱਚ ਵੀ ਜਾ ਕੇ ਅਸੀਂ ਇਹਨੂੰ ਲੱਭ ਸਕਦੇ ਹਾਂ। ਇਹ ਬਹੁਤ ਹੀ ਆਧੁਨਿਕ ਤਕਨੀਕ ਹੋਣ ਕਰਕੇ ਅਸੀਂ ਵਿਕਟਮ ਨੂੰ ਬਚਾਉਣ ਵਿੱਚ ਬਹੁਤ ਹੀ ਜਲਦੀ ਤੋਂ ਜਲਦੀ ਔਰ ਟਾਈਮ ਦੇ ਨਾਲ ਬਚਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਫਾਇਰ ਫਾਈਟਰਸ ਕੋਲ ਅੱਗ ਬੁਝਾਉਣ ਲਈ ਵਿਸ਼ੇਸ਼ ਪ੍ਰਕਾਰ ਦੀ ਮਸ਼ੀਨ ਜਾਂ ਯੰਤਰ ਹੁੰਦੇ ਨੇ।
ਇਹ battery operated cutter cum spreader, ਇਸ ਦੇ ਨਾਲ ਕਟਿੰਗ ਵੀ ਕੀਤਾ ਜਾ ਸਕਦਾ ਤੇ ਜੇ ਕਿਸੇ ਕੋਈ ਕੈਜੂਅਲਟੀ ਹੋ ਜਾਏ, ਇੱਕ ਐਕਸੀਡੈਂਟ ਹੋ ਜਾਏ, ਉਸ ਨੂੰ ਸਪਰੈਡਿੰਗ ਕਰਨ ਦੇ ਵੀ ਕੰਮ ਆਉਂਦਾ ਹੈ। ਇਸ ਤਰ੍ਹਾਂ ਇੰਸੀਡੈਂਟ ਦੇ ਵਿੱਚ, ਐਕਸੀਡੈਂਟ ਸਮੇਂ ਇਸ ਨੂੰ ਅਸੀਂ ਯੂਜ਼ ਕਰ ਸਕਦੇ ਹਾਂ। ਕਿਸੇ ਵੀ ਗੱਡੀ ਦੀ ਤਾਕੀ ਨੂੰ ਖੋਲ੍ਹਣ ਲਈ, ਸਪਰੈਡਿੰਗ ਕਰਨ ਲਈ ਜਾਂ ਕੋਈ ਕਟਿੰਗ ਕਰਕੇ ਲੋਹੇ ਦੀ ਚੀਜ਼ ਨੂੰ ਤੇ ਅੰਦਰ ਜਾਣਾ ਹੋਏ ਤੇ ਇਹ ਐਂਟਰੀ ਮਾਰ ਸਕਦੇ ਹਾਂ। ਇਹ ਬਹੁਤ ਹੀ ਵਧੀਆ ਬੈਟਰੀ ਆਪਰੇਟਡ, ਬਗੈਰ ਬਿਜਲੀ ਤੋਂ ਸਾਡੇ ਕੰਮ ਕਰਨ ਵਾਸਤੇ ਦਿੱਤਾ ਹੋਇਆ ਹੈ ਤੇ ਜਿਸ ਨੂੰ ਅਸੀਂ ਹਰੇਕ ਔਖੇ ਤੋਂ ਔਖੇ ਸਥਾਨ 'ਤੇ ਪੋਰਟੇਬਲ ਪੋਜੀਸ਼ਨ 'ਚ ਇੱਕ ਇਕੱਲਾ ਬੰਦਾ ਲਿਆ ਕੇ ਤੇ ਯੂਜ਼ ਕਰ ਸਕਦੇ ਹਾਂ। ਇਹ BA set ਹੈ। BA set ਜੋ ਬਰੀਥਿੰਗ ਆਪਰੇਟਸ ਹੈ, ਜਿਸ ਦੇ ਵਿੱਚ ਆਕਸੀਜਨ ਸਿਲੰਡਰ ਹੁੰਦਾ ਹੈ, ਬੈਕ ਪੈਕ 'ਤੇ ਲੱਗਾ ਹੋਇਆ, ਬੈਕ ਪਲੇਟ ਦੇ ਨਾਲ ਅਤੇ ਨਾਲ ਮਾਸਕ ਲੱਗਾ ਹੁੰਦਾ, ਜਿਸ ਨੂੰ ਧੂੰਏਂ ਦੇ ਵਿੱਚ ਜਾ ਕੇ ਵਿਕਟਮ ਨੂੰ ਲੱਭਣ ਦੇ ਵਿੱਚ ਇਕੱਲਾ ਬੰਦਾ ਆਪਣੀ ਜਾਨ ਨੂੰ ਬਚਾ ਕੇ ਉਸ ਨੂੰ ਲੱਭ ਸਕਦਾ। 35 ਤੋਂ 45 ਮਿੰਟ ਤੱਕ ਕੰਮ ਜਿਹੜਾ ਉਹ ਆਪਣੇ ਧੂੰਏਂ ਵਿੱਚ, ਸਫੋਕੇਸ਼ਨ ਵਿੱਚ, ਬੇਸਮੈਂਟ ਦੇ ਵਿੱਚ ਕੰਮ ਜਾ ਕੇ ਕਰ ਸਕਦਾ।
ਦਮਕਲ ਗੱਡੀ ਉਹਨਾਂ ਦੀ ਉਹ ਮੁੱਖ ਮਸ਼ੀਨ ਹੁੰਦੀ ਹੈ ਜਿਸ ਨਾਲ ਉਹ ਜ਼ਿਆਦਾਤਰ ਅੱਗ 'ਤੇ ਕਾਬੂ ਪਾਉਂਦੇ ਨੇ।
FB10 foam branch ਹੈ, ਜਿਸ ਦੇ ਨਾਲ ਤੇਲ ਦੀ ਅੱਗ ਦੇ ਉੱਤੇ ਜਾਂ ਤੇਲ ਦੇ ਕਿਸੇ ਵੀ ਜਾਂ ਕੈਮੀਕਲ ਵਾਲੇ ਥਾਂ 'ਤੇ ਜਿੱਥੇ ਆਪਾਂ ਨੂੰ ਫੋਮ ਯੂਜ਼ ਕਰਨ ਦੀ ਜ਼ਰੂਰਤ ਪੈਂਦੀ ਹੈ, ਰਬੜ ਪਲਾਂਟਸ, ਰਬੜ ਵੁੱਡਸ ਦੇ ਉੱਥੇ ਇਹ ਵੀ FB10 ਦੇ ਨਾਲ ਪੋਰਟੇਬਲ ਫਾਇਰ ਫੋਮ ਡਰਮ ਲੈ ਕੇ ਫੋਮ ਯੂਜ਼ ਕਰਕੇ ਫੋਮ ਤੇ ਪਾਣੀ ਦੀ ਮਦਦ ਨਾਲ ਅੱਗ 'ਤੇ ਕਾਬੂ ਪਾਉਂਦੇ ਹਾਂ। ਇਹ ਆਰਡੀਨਰੀ ਸਧਾਰਨ ਬ੍ਰਾਂਚ ਹੈ, ਜੋ ਮੋਸਟਲੀ ਆਗ ਪਰ ਕੰਮ ਕਰਨੇ ਕੇ ਲਈ ਵਰਤੀ ਜਾਂਦੀ ਹੈ। ਇਸ ਨਾਲ ਮੋਸਟਲੀ ਅੱਗਾਂ ਦੇ ਉੱਤੇ ਪਾਣੀ ਯੂਜ਼ ਕਰਕੇ ਤੇ ਅੱਗ ਨੂੰ ਬੁਝਾਇਆ ਜਾਂਦਾ ਹੈ। ਇਸ ਦੇ ਨਾਲ ਥੱਲੇ RR rubber line pipe, ਜਿਹਦੇ ਨਾਲ ਪਾਣੀ ਬ੍ਰਾਂਚ ਤੱਕ ਪਹੁੰਚਾ ਕੇ ਫਾਇਰ ਪੰਪ ਤੋਂ ਤੇ ਫਾਇਰ ਨੂੰ, ਅੱਗ ਨੂੰ ਕੰਟਰੋਲ 'ਚ ਕੀਤਾ ਜਾਂਦਾ ਹੈ। ਇਹ ਰਬੜ ਦਾ ਪਾਈਪ ਹੈ, ਇਹ 'ਚ ਨਾ ਕੋਈ ਥੋੜ੍ਹਾ ਬਹੁਤਾ ਕੱਟ ਵਗੈਰਾ, ਕੋਇਲਾ, ਅੱਗ ਦਾ ਛੇਤੀ ਅਸਰ ਨਹੀਂ ਹੁੰਦਾ ਤੇ ਨਾ ਹੀ ਛੇਤੀ ਫਟਦਾ। ਬਹੁਤ ਜ਼ਿਆਦਾ ਸਟਰੈਂਥ ਵਾਲਾ ਪਾਈਪ ਹੈ, ਜਿਹਨੂੰ ਫਲੈਕਸੀਬਿਲਟੀ ਬਹੁਤ ਜ਼ਿਆਦਾ ਹੈ। ਇਸ ਦੇ ਨਾਲ 7 kg ਦਾ ਪ੍ਰੈਸ਼ਰ ਵੀ ਝੱਲ ਲੈਂਦਾ ਹੈ।
ਫਾਇਰ ਫਾਈਟਰਸ ਯਾਨੀ ਦਮਕਲ ਕਰਮੀ ਨੂੰ ਭਰਤੀ ਸਮੇਂ ਕਈ ਪ੍ਰਕਾਰ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਮੈਂ ਆਪਣੇ ਸਾਰੇ ਹੀ ਸਾਥੀ, ਜਿਹੜੇ ਸਾਡੇ ਸਾਰੀ ਟੀਮ ਹੈ, ਸਾਡੇ ਜਿਹੜੇ ਆਫੀਸਰਸ ਆ, ਇਹਨਾਂ ਨੂੰ ਮੈਂ ਬਹੁਤ ਸ਼ੁਭ ਕਾਮਨਾਵਾਂ ਵੀ ਦਊਂਗਾ ਔਰ ਇਹ ਸਾਰੇ ਬਹੁਤ ਅੱਛਾ ਮੈਂ ਕਹੂੰਗਾ ਜਿਹੜਾ ਉਪਰਾਲਾ, ਕਿਉਂਕਿ ਆਪਣੀ ਜਾਨ ਨੂੰ ਜੋਖਿਮ ਤੇ ਪਾ ਕੇ ਵੀ ਇਹ ਜਨਤਾ ਦੀ ਸੇਵਾ ਕਰਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਅੱਜ ਸਾਰੇ ਆਫੀਸਰ ਸਾਹਿਬਾਨ ਦੇ ਨਾਲ, ਇਹਨਾਂ ਨਾਲ ਅੱਜ ਮੈਂ ਡਿਸਕਸ਼ਨਸ ਕੀਤੀਆਂ, ਕੁਝ ਹੋਰ ਵੀ ਜੋ ਜੋ ਇਹਨਾਂ ਨੂੰ ਜ਼ਰੂਰਤ ਜਿਹੜੇ ਸ਼ਹਿਰ ਦੀਆਂ ਸਾਡੀਆਂ, ਕਿਉਂਕਿ ਸ਼ਹਿਰ ਬੜਾ ਹੋ ਰਿਹਾ, ਇਹਨਾਂ ਨੂੰ ਕੋਈ ਵੀ ਹੋਰ ਮਸ਼ੀਨਰੀ ਦੀ ਜ਼ਰੂਰਤ, ਮੈਨ ਪਾਵਰ ਦੀ ਜਿਹੜੀ ਜ਼ਰੂਰਤ ਹੈ, ਸੋ ਇਹਨਾਂ ਦੀਆਂ ਬਹੁਤ ਜਲਦ ਅਸੀਂ ਉਹ ਜਿਹੜੀਆਂ ਪ੍ਰੋਬਲਮਸ ਹੈ ਉਹਨਾਂ ਨੂੰ ਦੂਰ ਕਰਾਂਗੇ। ਕੋਈ ਵੀ ਕਿਸੇ ਵੀ ਜਿਹੜੀ ਸਾਡੇ ਮੁਲਾਜ਼ਮ ਹੈ, ਕਿਸੇ ਵੀ ਤਰੀਕੇ ਦੀ ਜਿਹੜੀ ਕੋਈ ਦਿੱਕਤ ਇਹਨਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ, ਕਿਉਂਕਿ ਇਹ ਬਹੁਤ ਸਾਡੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ ਉਹਦਾ ਇੱਕ ਬਹੁਤ ਬੜਾ ਜਿਹੜੀਆਂ ਸਰਵਿਸਿਜ਼ ਅਸੀਂ ਸ਼ਹਿਰ ਵਾਸੀਆਂ ਨੂੰ ਦਿੰਦੇ ਆ, ਉਹਦੇ ਵਿੱਚ ਸਾਡੇ ਸਾਰੇ ਹੀ ਸਾਥੀ ਬਹੁਤ ਅਹਿਮ ਰੋਲ ਪਲੇ ਕਰਦੇ ਆ। ਜਿਹੜੇ ਅੱਜ ਸਾਰੇ ਹੀ ਸਾਥੀ ਅੱਜ ਅਸੀਂ ਇਕੱਠੇ ਹੋ ਕੇ ਜਿਹੜਾ ਫਾਇਰ ਵੀਕ ਮਨਾ ਰਹੇ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ।
ਟ੍ਰੇਨਿੰਗ ਦੌਰਾਨ ਦਮਕਲ ਕਰਮੀ ਨੂੰ ਅੱਗ ਵਿੱਚ ਫਸੇ ਲੋਕਾਂ ਨੂੰ ਕਿਵੇਂ ਸੁਰੱਖਿਅਤ ਬਾਹਰ ਕੱਢਣਾ ਹੈ, ਇਹ ਖਾਸ ਤੌਰ ਤੇ ਸਿਖਾਇਆ ਜਾਂਦਾ ਹੈ।
ਇਹ ਪੋਰਟੇਬਲ ਮੋਨੀਟਰ ਜੇ ਅੱਗ ਦੇ ਉੱਤੇ ਕੰਮ ਕਰਨ ਦੇ ਲਈ ਲਗਾਇਆ ਜਾਂਦਾ, ਜਿੱਥੇ ਬਹੁਤ ਤਗੜੀ ਅੱਗ ਹੁੰਦੀ ਆ, ਜ਼ਿਆਦਾ ਅੱਗ ਹੁੰਦੀ ਆ, ਜਿੱਥੇ ਜ਼ਿਆਦਾ ਸੇਕ ਹੁੰਦਾ, ਜ਼ਿਆਦਾ ਸਮਾਂ ਆਦਮੀ ਉਸ ਦੇ ਕੋਲ ਕੰਮ ਨਹੀਂ ਕਰ ਸਕਦਾ, ਇਸ ਨੂੰ ਥੋੜ੍ਹਾ ਬਹੁਤਾ ਸਾਹ ਲੈਣ ਵਾਸਤੇ ਪੋਰਟੇਬਲ ਸਟੈਂਡ ਕਰਕੇ ਆਪਾਂ ਕੰਮ ਕਰ ਸਕਦੇ ਹਾਂ। ਇਸ ਵਿੱਚ ਬਹੁਤ ਵਧੀਆ ਟੈਕਨੋਲੋਜੀ ਬ੍ਰਾਂਚ ਲੱਗੀ ਹੋਈ ਹੈ, ਜਿਸ ਨੂੰ ਰਿਮੂਵਿੰਗ ਕਰਕੇ ਇਸ ਦਾ ਜੈਟ, ਹੋਲੋ ਜੈਟ ਜੈਟ ਔਰ ਸਪ੍ਰਿੰਕਲਰ ਅਸੀਂ ਕਰਕੇ ਆਪਣੇ ਆਪ ਨੂੰ ਕੂਲਿੰਗ ਤੋਂ ਬਚਾ ਸਕਦੇ ਹਾਂ। ਇਹ ਪੋਰਟੇਬਲ ਇਹਦੇ ਸਟੈਂਡ ਹੈ, ਇਹ ਸਟੈਂਡ ਦੇ ਉੱਤੇ ਬਿਲਕੁਲ ਕੰਮ ਕਰਕੇ, ਨਾਲ ਹੀ ਇਹ ਕੰਟਰੋਲ ਵੀ ਹੈ। ਇਸ ਦਾ ਕੰਟਰੋਲ ਵੀ ਅਸੀਂ ਕਰ ਸਕਦੇ ਹਾਂ, ਵੱਧ ਘੱਟ ਜੋ ਵੀ ਜੈਟ ਕਰਨਾ ਹੈਗਾ ਇਸ ਚੀਜ਼ ਤੋਂ। ਇਸ ਦੇ ਨਾਲ ਮਗਰ RR pipe ਲਾ ਕੇ ਪਾਣੀ ਦੀ ਸਪਲਾਈ ਆਏਗੀ। ਇਹ ਫਾਇਰ ਐਕਸਟਿੰਗੁਇਸ਼ਰ CO2 carbon dioxide ਹੈ, ਜਿਸ ਦੇ ਨਾਲ ਇਲੈਕਟ੍ਰਿਸਿਟੀ ਦੀ ਅੱਗ ਤੇ ਸਾਰੀਆਂ ਅੱਗਾਂ ਦੇ ਉੱਤੇ ਕੰਟਰੋਲ ਕਰ ਸਕਦੇ। ਖਾਸ ਤੌਰ ਤੇ ਕੰਪਿਊਟਰ ਲੈਬ, ਇਲੈਕਟ੍ਰਿਸਿਟੀ ਸ਼ਾਰਟ, ਜਿੱਥੇ ਵੀ ਕਿਤੇ ਇਲੈਕਟ੍ਰਿਸਿਟੀ ਦਾ ਕੰਮ ਹੋਏ, ਉਸ 'ਤੇ ਇਹ ਕੰਮ ਕਰਨ ਵਿੱਚ ਬਹੁਤ ਕਾਰਗਰ ਹੈ। ਇਹ ਬਹੁਤ ਵਧੀਆ ਪੋਰਟੇਬਲ ਫਾਇਰ ਐਕਸਟਿੰਗੁਇਸ਼ਰ ਹੈ। ਇੱਕ ਆਦਮੀ ਇਸ ਨੂੰ ਕੈਰੀ ਕਰਕੇ ਵੀ ਉਹ ਇੱਕ ਜਗ੍ਹਾ 'ਤੇ ਲੈ ਸਕਦਾ, ਜਿਸ ਤਰ੍ਹਾਂ ਟਰਾਂਸਫਾਰਮ, ਬਿਜਲੀ ਦੇ ਖੰਭੇ 'ਤੇ, ਚਾਹੇ ਬਿਜਲੀ ਦੇ ਕੋਈ ਕੰਪੋਨੈਂਟ ਦੇ ਉੱਤੇ, ਉੱਥੇ ਉੱਥੇ ਅਸੀਂ ਯੂਜ਼ ਕਰ ਸਕਦੇ ਹਾਂ। ਸਾਡੇ ਕੋਲ ਜਲੰਧਰ ਵਿੱਚ ਇਸ ਵੇਲੇ ਚਾਰ ਸਟੇਸ਼ਨ ਜਿਹੜੇ ਆਲਰੇਡੀ ਚੱਲ ਰਹੇ ਆ ਤੇ ਦੋ ਸਟੇਸ਼ਨ ਬਣੇ ਹੋਏ ਆ। ਸਾਡੇ ਕੋਲ ਤਕਰੀਬਨ 10 ਤੋਂ 15 ਗੱਡੀਆਂ ਜਿਹੜੀਆਂ ਨਿੱਕੀਆਂ ਔਰ ਵੱਡੀਆਂ, 18 ਗੱਡੀਆਂ ਜਿਹੜੀਆਂ ਹੈਗੀਆਂ ਵਰਕਿੰਗ ਤੇ ਹੈ ਚਾਰ ਸਟੇਸ਼ਨਾਂ ਤੇ। ਮੇਰੇ ਕੋਲ ਇੱਥੇ 93 ਬੰਦਿਆਂ ਦਾ ਕੁੱਲ ਸਟਾਫ ਅਤੇ ਨਾਲ ਹੀ 18 ਗੱਡੀਆਂ ਜਿਹੜੀਆਂ ਵਰਕਿੰਗ ਤੇ ਆ, ਅੱਗ ਤੇ ਬੁਝਾਉਂਦੇ ਆ। ਅਸੀਂ ਵੱਖ-ਵੱਖ ਏਰੀਏ ਦੇ ਵਿੱਚ ਜਲੰਧਰ ਵਿੱਚ ਅੱਗ ਤੇ ਕੰਟਰੋਲ ਕਰਨ ਵਿੱਚ ਬਹੁਤ ਹੀ ਜਲਦੀ ਤੇ ਛੇਤੀ ਛੇਤੀ ਪਹੁੰਚਣ ਦੀ ਕੋਸ਼ਿਸ਼ ਕਰਦੇ। ਅੱਜ ਕੱਲ੍ਹ ਕਣਕ ਦਾ ਸੀਜ਼ਨ ਚੱਲ ਗਿਆ, ਬਹੁਤ ਜ਼ਿਆਦਾ ਅੱਗਾਂ ਦੀਆਂ ਘਟਨਾਵਾਂ ਵੱਧਦੀਆਂ। ਮੈਂ Doordarshan ਦੇ ਮਾਧਿਅਮ ਰਾਹੀਂ ਸਾਰੀ ਜਨਤਾ ਨੂੰ ਸੁਚੇਤ ਕਰਨਾ ਚਾਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਫਾਇਰ ਬ੍ਰਿਗੇਡ ਦੀ ਮਦਦ ਕੀਤੀ ਜਾਵੇ, ਰਸਤਾ ਦਿੱਤਾ ਜਾਵੇ। ਜਿੱਥੇ ਵੀ ਫਾਇਰ ਹੋਣ ਦੀ ਸੰਭਾਵਨਾ ਹੈ, ਉਸ 'ਤੇ ਅਵੇਅਰਨੈਸ ਰੱਖੀ ਜਾਵੇ, ਉਸ 'ਤੇ ਉਹਦੇ ਪ੍ਰੀਵੈਂਸ਼ਨ ਦੇ ਉੱਤੇ ਕੰਮ ਕੀਤਾ ਜਾਵੇ ਤੇ ਇਸ ਤਰ੍ਹਾਂ ਅੱਗ ਦੀਆਂ ਘਟਨਾਵਾਂ ਘਟ ਸਕਦੀਆਂ ਨੇ। ਜਿਸ ਤਰ੍ਹਾਂ ਕਣਕ ਦੇ ਖੇਤਾਂ ਦੇ ਵਿੱਚ ਮਸ਼ੀਨਾਂ ਚੱਲਦੀਆਂ, ਕਣਕਾਂ ਦੀ ਗਹਾਈ ਸਮੇਂ ਕਣਕਾਂ ਦੇ ਖੇਤਾਂ ਵਿੱਚ ਆਮ ਬਿਜਲੀ ਸ਼ਾਰਟ ਸਰਕਟ ਦੇ ਨਾਲ ਅੱਗਾਂ ਲੱਗ ਜਾਂਦੀਆਂ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਟਰਾਂਸਫਾਰਮ ਦੇ ਕੋਲ ਜਾਂ ਬਿਜਲੀ ਦੀਆਂ ਤਾਰਾਂ ਦੇ ਥੱਲੇ ਜਿੱਥੇ ਜਿੱਥੇ ਵੀ ਕਣਕ ਹੈ, ਉਸ ਨੂੰ ਅਵੋਇਡ ਕਰ ਦਿੱਤਾ ਜਾਏ, ਬੰਦ ਕੀਤਾ ਜਾਏ, ਤਾਂ ਕਿ ਅੱਗ ਦੀਆਂ ਘਟਨਾਵਾਂ ਘਟ ਸਕਣ।
ਫਾਇਰ ਫਾਈਟਰਸ ਲੋਕਾਂ ਦੀ ਜ਼ਿੰਦਗੀ ਬਚਾਉਂਦੇ ਹਨ। ਸਾਨੂੰ ਇਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ।
ਇਹ ਲਾਈਵ ਡਿਟੈਕਟਰ ਕੈਮਰਾ ਹੈ। ਕਿਸੇ ਵੀ ਬਿਲਡਿੰਗ ਨੂੰ ਦੇ ਗਿਰਨ ਤੋਂ ਬਾਅਦ ਜਾਂ ਜਿੱਥੇ ਵੀ ਕੈਜੂਅਲਟੀ ਨੀਚੇ ਦੱਬ ਜਾਏ ਤਾਂ ਉਸ ਨੂੰ ਡਿਟੈਕਟ ਕਰਨ ਵਿੱਚ ਇਹ ਸਾਡੀ ਮਦਦ ਕਰਦਾ ਹੈ। ਇਸ ਵਿੱਚ 6 ਡਿਟੈਕਟਰ ਹੁੰਦੇ ਆ, 6 ਕੇਬਲਸ ਹੁੰਦੀਆਂ। ਅਸੀਂ ਉਸ ਨੂੰ 3-3 ਮੀਟਰ ਦੇ ਉੱਤੇ ਡਿਟੈਕਟਰ ਨੂੰ ਉਸ ਨੂੰ ਪੰਚ ਕਰਕੇ ਤੇ ਅਸੀਂ ਇਸ ਨੂੰ ਆਪਰੇਟ ਕਰਾਂਗੇ।
ਭਾਰਤ ਦੇ ਹਰ ਪ੍ਰਾਂਤ ਵਿੱਚ ਅੱਗ ਬੁਝਾਉਣ ਦੇ ਸਰਕਾਰੀ ਅਦਾਰੇ ਹਨ, ਜਿਸ ਵਿੱਚ ਫਾਇਰ ਫਾਈਟਰਸ ਯਾਨੀ ਦਮਕਲ ਕਰਮੀ ਨੂੰ ਭਰਤੀ ਕਰਕੇ ਉਸ ਨੂੰ ਅੱਗ ਤੇ ਕਾਬੂ ਪਾਉਣ ਦੀਆਂ ਵੱਖ-ਵੱਖ ਤਕਨੀਕਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ।
ਭਾਰਤ ਦੇ ਵਿੱਦਿਅਕ ਅਦਾਰਿਆਂ ਵਿੱਚ ਅੱਗ ਤੋਂ ਬਚਾਅ ਲਈ ਵਿਸ਼ੇਸ਼ ਤੌਰ 'ਤੇ ਪੜ੍ਹਾਈ ਕਰਾਈ ਜਾਂਦੀ ਹੈ।
ਇਹ ਲਾਈਵ ਡਿਟੈਕਟਰ ਕੈਮਰਾ, ਜਿੱਥੇ ਵੀ ਕੋਈ ਬਿਲਡਿੰਗ ਕਲੈਪਸ ਹੁੰਦੀ ਹੈ ਤੇ ਵਿਕਟਮ ਜਿਹੜਾ ਜੋ ਬਿਲਡਿੰਗ ਦੇ ਥੱਲੇ ਆ ਜਾਂਦਾ, ਤੇ ਅਸੀਂ ਇਹਨੂੰ ਥਾਂ ਥਾਂ ਤੇ ਤਾਰ ਦੇ ਨਾਲ ਡਿਟੈਕਟਰ ਕੈਮਰਾ ਫਿੱਟ ਕਰਕੇ ਤੇ ਅਸੀਂ ਇਸ ਨੂੰ ਲੱਭ ਸਕਦੇ ਹਾਂ। ਤੇ ਲੱਭਣ ਦੇ ਵਿੱਚ ਸਾਨੂੰ ਜਿਹੜੀ ਪੋਜੀਸ਼ਨ ਦੇ ਵਿੱਚ ਵਿਕਟਮ ਹੋਏਗਾ, ਵਿਕਟਮ ਦਾ ਮੀਨਸ ਵੀ ਉਹ ਜਿੰਦਾ ਹੋਣਾ ਚਾਹੀਦਾ, ਉਸ ਦਾ ਸਾਹ ਚੱਲਦਾ ਹੋਏ ਤੇ ਤਾਂ ਹੀ ਲੱਭੇਗਾ। ਲਾਈਵ ਵਿਕਟਮ ਲੋਕੇਸ਼ਨ ਕੈਮਰੇ ਸੇ ਪਤਾ ਚੱਲਦਾ ਵੀ ਲਾਈਵ ਜ਼ਿੰਦਗੀ ਨੂੰ ਹੀ ਢੂੰਡ ਪਾਏਗਾ ਤੇ ਸਾਨੂੰ ਪਤਾ ਲੱਗ ਜਾਏਗਾ। ਉਸੇ ਤਰ੍ਹਾਂ ਹੀ ਉਸਕੋ ਡਿਟੈਕਟ ਕਰਕੇ ਮੀਟਰ ਦੇ ਉੱਤੇ ਰੀਡਿੰਗ ਕਰਕੇ ਜਹਾਂ ਜਿਹੜਾ ਚੱਲੇਗਾ, ਉਸੇ 1 ਨੰਬਰ ਕੈਮਰਾ, 2 ਨੰਬਰ, 3 ਨੰਬਰ ਪੋਜੀਸ਼ਨ ਦਾ ਜੋ ਆਏਗਾ, ਉਸੇ ਤਰ੍ਹਾਂ ਨੂੰ ਆਏਗਾ, ਇੰਡੀਕੇਸ਼ਨ ਮਿਲੇਗਾ ਤੇ ਇੰਡੀਕੇਸ਼ਨ ਦੇ ਨਾਲ ਹੀ ਅਸੀਂ ਜਲਦੀ ਤੋਂ ਜਲਦੀ ਵਿਕਟਮ ਨੂੰ ਲੱਭ ਸਕਦੇ ਹਾਂ।
ਭਾਰਤ ਵਿੱਚ 14 ਅਪ੍ਰੈਲ ਫਾਇਰ ਫਾਈਟਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜਕੱਲ੍ਹ ਸਾਰੇ ਦੇਸ਼ਾਂ ਵਿੱਚ ਇਸ ਦੀ ਸਥਾਪਨਾ ਹੋ ਚੁੱਕੀ ਹੈ।
ਸਾਡੇ ਫਾਇਰ ਬ੍ਰਿਗੇਡ ਦੇ ਵਿੱਚ ਕਰਮਚਾਰੀ ਜਿਹੜੇ ਦਿਨ ਪਈ ਰਾਤ ਕੰਮ ਕਰਦੇ ਹਨ, ਕਰਮਚਾਰੀ ਤਤਪਰਤਾ ਤਿਆਰ ਰਹਿੰਦੇ ਆ। ਸਾਡੀ ਫਾਇਰ ਕਾਲ ਦਾ ਜਿਹੜਾ ਟਾਈਮ ਹੈ, ਉਹ ਜਦੋਂ ਸਾਨੂੰ ਇਨਫੋਰਮੇਸ਼ਨ ਫੋਨ ਰਾਹੀਂ ਮਿਲਦੀ ਹੈ ਤੇ ਉਸ ਤੋਂ ਫੋਨ ਦੇ ਨਾਲ ਹੀ ਸਾਨੂੰ ਮੈਸੇਜ ਪੈਡ ਮਿਲਦੀ ਹੈ। 1 ਮਿੰਟ ਦੇ ਵਿੱਚ ਵਿੱਚ ਅਸੀਂ ਟਰਨ ਆਊਟ ਕਰ ਜਾਂਦੇ ਹਾਂ ਤੇ ਟਰਨ ਆਊਟ ਕਰਕੇ ਅਸੀਂ ਰਿਸਪੌਂਸ ਟਾਈਮ ਨੂੰ ਕਵਰ ਕਰਦੇ ਹੋਏ ਛੇਤੀ ਤੋਂ ਛੇਤੀ ਇੱਕ ਲੋਕੇਸ਼ਨ ਦੇ ਉੱਤੇ ਜਿਹੜੀ ਫਾਇਰ ਦੀ ਹੋਏ ਉਸ 'ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨਾਲ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜਾਵੇ।
ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡੇ ਫਾਇਰ ਬ੍ਰਿਗੇਡ ਆਫੀਸਰਸ ਦੀ ਮਿਹਰਬਾਨੀ ਕਰਕੇ ਕਿ ਜਦੋਂ ਅਸੀਂ ਕਾਲ ਕੀਤੀ ਕਿ 1:40 ਤੇ ਕਿ ਸਾਡੀ ਮਾਰਕੀਟ ਦੇ ਵਿੱਚ ਕੋਈ ਵੇਸਟ ਸਮਾਨ ਪਿਆ ਸੀ ਜਿੱਥੇ ਅੱਗ ਲੱਗੀ ਹੈ, ਔਰ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪੂਰੀ ਮੁਸਤੈਦੀ ਦਿਖਾਉਂਦੇ ਹੋਏ ਵਿਦਨ 4 ਤੋਂ 5 ਮਿੰਟ ਆਪਾਂ ਕਹਿ ਸਕਦੇ ਹੈਗੇ ਆ ਕਿ ਇੱਥੇ ਪਹੁੰਚ ਕੇ ਜਿਹੜਾ ਵੱਡਾ ਹਾਦਸਾ ਹੋ ਸਕਦਾ ਸੀਗਾ, ਉਸ ਹਾਦਸੇ ਨੂੰ ਇਹਨਾਂ ਨੇ ਰੋਕਿਆ। ਔਰ ਸਟਿਲ ਵੀ ਇਸ ਚੀਜ਼ ਨੂੰ ਦੇਖ ਰਹੇ ਆ ਕਿ ਦੁਬਾਰਾ ਜਿਹੜੀ ਅੱਗ ਕਿਤੇ ਸੁਲਗਦੀ ਸੁਲਗਦੀ ਫਿਰ ਨਾ ਵੱਧ ਜਾਵੇ। ਪੂਰਾ ਮਤਲਬ ਕਿ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹ ਸਾਡੇ ਇਸ ਸਟਾਫ ਦਾ ਜਿਨ੍ਹਾਂ ਨੇ ਮੁਸਤੈਦੀ ਨਾਲ ਕੰਮ ਕੀਤਾ ਜੀ।
ਫਾਇਰ ਬ੍ਰਿਗੇਡ ਦੇ ਸਾਰੇ ਕਰਮੀਆਂ ਦਾ ਅਸੀਂ ਦਿਲੋਂ ਸਨਮਾਨ ਕਰਦੇ ਹਾਂ ਤੇ ਇਹਨਾਂ ਨੂੰ ਸਲਾਮ ਕਰਦੇ ਹਾਂ।